ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੀਆਂ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦਾ ਸੰਘਰਸ਼ ਲਗਾਤਾਰ ਜਾਰੀ ਹੈ। ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੀ ਮੰਗ ਡੀਏ ਬਾਰੇ ਡਿਟੇਲ ਦੇ ਵਿੱਚ ਚਰਚਾ ਕਰਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ। ਹਾਂਜੀ ਦੋਸਤੋ, ਜੇਕਰ ਗੱਲ ਕਰੀਏ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੇ ਡੀਏ ਦੀ, ਤਾਂ ਉਹ ਹੁਣ ਇਸ ਵਕਤ ਬਿਆਲੀ ਪਰਸੈਂਟ ਡੀਏ ਲੈ ਰਹੇ ਨੇ ਤੇ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਦਾ ਡੀਏ ਵੱਧ ਕੇ ਪਚਵੰਜਾ ਪਰਸੈਂਟ ਹੋ ਚੁੱਕਿਆ ਤੇ ਕੇਂਦਰ ਸਰਕਾਰ ਜਲਦ ਹੀ ਅੱਠਵਾਂ ਪੇ ਕਮਿਸ਼ਨ ਲਾਗੂ ਕਰਨ ਜਾ ਰਹੀ ਹੈ ਇੱਕ ਇੱਕ ਦੋ ਹਜ਼ਾਰ ਛੱਬੀ ਤੋਂ, ਜੋ ਕਿ ਲਾਗੂ ਹੋਣ ਜਾ ਰਿਹਾ, ਜਿਸ ਦੇ ਸੰਬੰਧ ਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਉਸ ਤੋਂ ਪਹਿਲਾਂ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਦੇ ਡੀਏ ਦੇ ਵਿੱਚ ਵਾਧਾ ਜਲਦ ਹੀ ਕੇਂਦਰ ਸਰਕਾਰ ਕਰੇਗੀ ਤੇ ਇਹ ਜੋ ਵਾਧਾ ਹੈ ਉਹ ਦੀਵਾਲੀ ਤੋਂ ਪਹਿਲਾਂ ਕੀਤਾ ਜਾਵੇਗਾ। ਦੀਵਾਲੀ ਤੋਂ ਪਹਿਲਾਂ ਇੱਕ ਵੱਡਾ ਤੋਹਫਾ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਨੂੰ ਦਿੱਤਾ ਜਾਵੇਗਾ, ਜਿਸ ਦੇ ਚੱਲਦੇ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਦੇ ਡੀਏ ਦੇ ਵਿੱਚ ਤਿੰਨ ਜਾਂ ਫਿਰ ਚਾਰ ਜਾਂ ਫਿਰ ਪੰਜ ਪਰਸੈਂਟ ਦਾ ਵਾਧਾ ਵੀ ਹੋ ਸਕਦਾ ਹੈ, ਜਿਸ ਦੇ ਚੱਲਦੇ ਪੰਜਾਬ ਸਰਕਾਰ ਦੇ ਮੁਲਾਜ਼ਮ ਹੋਰ ਵੀ ਪਿੱਛੇ ਰਹਿ ਜਾਣਗੇ, ਜਿਸ ਕਾਰਨ ਲਗਾਤਾਰ ਪੰਜਾਬ ਸਰਕਾਰ ਦੇ ਮੁਲਾਜ਼ਮ ਮੰਗ ਕਰ ਰਹੇ ਨੇ ਕਿ ਸਾਡੇ ਮਹਿੰਗਾਈ ਭੱਤੇ ਦੇ ਵਿੱਚ ਵਾਧਾ ਜਲਦ ਤੋਂ ਜਲਦ ਕਰੇ ਪੰਜਾਬ ਸਰਕਾਰ, ਕਿਉਂਕਿ ਪੈਂਡਿੰਗ ਡੀਏ ਬਹੁਤ ਜ਼ਿਆਦਾ ਵਧਦਾ ਜਾ ਰਿਹਾ। ਹਰ ਮੀਟਿੰਗ ਤੋਂ ਮੁਲਾਜ਼ਮਾਂ ਨੂੰ ਆਸ ਹੁੰਦੀ ਹੈ ਕਿ ਪੰਜਾਬ ਸਰਕਾਰ ਹੋਰ ਕੁਝ ਕਰੇ ਨਾ ਕਰੇ, ਉਹਨਾਂ ਦੇ ਡੀਏ ਦੇ ਵਿੱਚ ਵਾਧਾ।
ਜਦੋਂ ਦੀ ਸਰਕਾਰ ਬਣੀ ਆ, ਇੱਕ ਵੀ ਮੰਗ ਮੁਲਾਜ਼ਮਾਂ ਦੀ ਪੂਰੀ ਨਹੀਂ ਕੀਤੀ। ਹੋਰ ਤੇ ਹੋਰ ਕਿੰਨੀਆਂ ਰੈਲੀਆਂ ਆਪਾਂ ਚੰਡੀਗੜ੍ਹ ਕਰਕੇ ਗਏ ਆ, ਮੰਗਾਂ ਮੰਨਣ ਦੀ ਥਾਂ ਤੇ ਝੂਠੇ ਪੁਲਿਸ ਕੇਸ ਜਿਹੜੇ ਦਰਜ ਕਰਤੇ। ਸ਼ਾਂਤਮਈ ਤਰੀਕੇ ਨਾਲ ਆਪਾਂ ਧਰਨਾ ਰੈਲੀਆਂ ਕਰ ਰਹੇ ਆ, ਝੂਠੇ ਪੁਲਿਸ ਜਿਹੜੇ ਪਰਚੇ ਦਰਜ ਕਰਤੇ ਮੁਲਾਜ਼ਮਾਂ ਦੇ, ਸਾਡੇ ਲੀਡਰਾਂ ਦੇ ਉੱਪਰ। ਸੋ ਮੇਰਾ ਕਹਿਣ ਦਾ ਮਕਸਦ ਆ ਕਿ ਸਰਕਾਰ ਜਿਹੜੀ ਕਹਿੰਦੀ ਸੀ ਕਿ ਪਹਿਲੇ ਦਿਨ ਹੀ ਆ ਕੇ ਤੁਹਾਡੀਆਂ ਸਾਰੀਆਂ ਮੰਗਾਂ ਜਿਹੜੀਆਂ ਮੰਨ ਲਾਂਗੇ, ਇੱਕ ਵੀ ਮੰਗ ਸਰਕਾਰ ਨੇ ਆਪਣੀ ਜਿਹੜੀ ਨਹੀਂ ਮੰਨੀ। ਸੋ ਸਾਡੇ ਬਹੁਤ ਸਾਰੇ ਪੈਨਸ਼ਨਰ ਸਾਥੀ ਜਿਹੜੇ ਕਿ ਰੱਬ ਨੂੰ ਪਿਆਰੇ ਹੋ ਗਏ ਉਡੀਕਦੇ ਉਡੀਕਦੇ। ਜੇ ਹੁਣ ਇਹਨਾਂ ਨੇ ਕੋਈ ਆ ਜਿਵੇਂ ਗੱਲ ਕੀਤੀ ਸਟੇਜ ਤੋਂ ਕਿ ਵੇਖੋ ਕਿੱਡੀ ਹਾਸੋਹੀਣੀ ਗੱਲ ਆ, ਸਰਕਾਰ ਨੂੰ ਪਤਾ ਸਰਕਾਰ ਨੂੰ ਪਤਾ ਲੱਗ ਗਿਆ ਕਿ ਸਾਡੀ ਸਰਕਾਰ ਨਹੀਂ ਆਉਣੀ। ਜਦੋਂ ਸਰਕਾਰ ਇਹੋ ਜਿਹੇ ਫੈਸਲੇ ਕਰਦੀ ਆ ਨਾ, ਉਹਨੂੰ ਦਿਖ ਪੈਂਦਾ ਭਵਿੱਖ। ਸੋ ਐ ਨਹੀਂ ਲੱਗਦਾ ਕਿ ਇਹਨਾਂ ਨੂੰ ਦਿਖਦਾ ਕਿ ਸਾਡਾ ਇੱਕ ਵੀ ਐਮਐਲਏ ਪੰਜਾਬ 'ਚ ਨਹੀਂ ਬਣਨਾ। ਇਸੇ ਕਰਕੇ ਇਹਨਾਂ ਨੇ ਜਿਹੜਾ ਪੇ ਕਮਿਸ਼ਨ ਆ ਉਹ ਅਗਲੀਆਂ ਸਰਕਾਰਾਂ ਤੇ ਸੁੱਟਤਾ। ਪੇ ਕਮਿਸ਼ਨ ਦਾ ਬਕਾਇਆ ਜਿਹੜਾ ਉਹ ਅਗਲੀਆਂ ਸਰਕਾਰਾਂ ਤੇ ਸੁੱਟ ਦਿੱਤਾ। ਇਹ ਤੋਂ ਮਾੜੀ, ਇਹ ਤੋਂ ਨਿਕੰਮੀ ਸਰਕਾਰ ਕਿਹੜੀ ਹੋ ਸਕਦੀ ਆ? ਸੋ ਭਰਾਓ, ਪਹਿਲੀਆਂ ਸਰਕਾਰਾਂ ਆਈਆਂ ਆਪਾਂ ਵੇਖਿਆ, ਪਰ ਇਹ ਸਰਕਾਰ ਜਿਹੜੀ ਕਹਿੰਦੀ ਆ ਕਿ ਖਜ਼ਾਨਾ ਸਾਡਾ ਭਰਿਆ ਵਾ, ਪਹਿਲੇ ਵਿੱਤ ਮੰਤਰੀ ਕਹਿੰਦੇ ਹੁੰਦੇ ਸੀ ਕਿ ਖਜ਼ਾਨਾ ਖਾਲੀ ਆ, ਉਹਨੂੰ ਆਪਾਂ ਵਿਧਾਨ ਸਭਾ ਦੀਆਂ ਪੌੜੀਆਂ ਨਹੀਂ ਚੜ੍ਹਨ ਦਿੱਤੀਆਂ। ਸੋ ਇਹ ਸਰਕਾਰ ਉਲਟ ਕਹਿੰਦੀ ਆ ਕਿ ਸਾਡਾ ਖਜ਼ਾਨਾ ਭਰਿਆ। ਜੇ ਖਜ਼ਾਨਾ ਤੁਹਾਡਾ ਭਰਿਆ, ਫਿਰ ਖਜ਼ਾਨੇ ਦਾ ਮੂੰਹ ਕਿੱਧਰ ਖੋਲ੍ਹਣਾ ਤੁਸੀਂ? ਤੁਹਾਡੇ ਸਾਹਮਣੇ ਹੀ ਆ, ਖਜ਼ਾਨੇ ਦਾ ਮੂੰਹ ਦਿੱਲੀ ਵੱਲ ਨੂੰ ਖੁੱਲ੍ਹਿਆ।
ਪੰਜਾਬ ਦਾ ਸਾਰਾ ਪੈਸਾ ਆਪਣੇ ਦਿੱਲੀ ਦੇ ਲੀਡਰ ਖੁਸ਼ ਕਰਨ ਤੇ ਜਿਹੜਾ ਜਾ ਰਿਹਾ ਜਾ ਰਿਹਾ। ਪੰਜਾਬ ਦਾ ਸਾਰਾ ਪੈਸਾ ਸਾਡਾ ਜਿਹੜਾ ਉਹ ਇਸ਼ਤਿਹਾਰਾਂ ਤੇ ਲਾਇਆ ਜਾ ਰਿਹਾ। ਸੋ ਇਸ ਕਰਕੇ ਬੜੀ ਮਾੜੀ ਸਰਕਾਰ ਆ, ਬੜੇ ਮਾੜੇ ਦਿਨ ਆ ਪੰਜਾਬ ਦੇ ਲਈ ਕਿ ਪੰਜਾਬ ਦਾ ਪੈਸਾ ਦੂਜੀਆਂ ਦੂਜੇ ਦਿੱਲੀ ਵੱਲ ਨੂੰ ਜਾ ਰਿਹਾ, ਤਾਂ ਪੰਜਾਬ ਦੇ ਉੱਤੇ ਹਜ਼ਾਰਾਂ ਕਰੋੜਾਂ ਰੁਪਈਆ ਜਿਹੜਾ ਸਾਡਾ ਉਹ ਕਰਜ਼ਾ ਚੜ੍ਹ ਗਿਆ। ਸੋ ਆਪਾਂ ਸੋਚਦੇ ਹੋਵਾਂਗੇ ਕਿ ਕਰਜ਼ਾ ਸਾਡਾ ਨਹੀਂ, ਆਪਣੇ ਸਿਰ ਤੇ ਕਰਜ਼ਾ ਚੜ੍ਹ ਰਿਹਾ, ਕੱਲੇ ਕੱਲੇ ਬੰਦੇ ਦੇ ਸਿਰ ਤੇ ਕਰਜ਼ਾ ਚੜ੍ਹ ਰਿਹਾ। ਸੋ ਇਸ ਕਰਕੇ ਸਟੇਟ ਸੈਕਟਰੀ ਸਾਹਿਬਾਨ ਵੱਲੋਂ ਇਸ਼ਾਰਾ ਹੋ ਗਿਆ। ਸੋ ਭਰਾਓ, ਆਪਾਂ ਬਹੁਤ ਵਧੀਆ ਵਧਾਈ ਦੇ ਪਾਤਰ ਆ ਕਿ ਇੰਨੀ ਗਰਮੀ ਦੇ ਵਿੱਚ ਆਪਾਂ ਸਾਰੇ ਪੰਜਾਬ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਸਾਡੇ ਪੈਨਸ਼ਨਰ ਸਾਥੀ ਆਏ ਆ। ਬਾਕੀ ਗੱਲ ਕੀਤੀ ਪ੍ਰਬੰਧ ਦੀ, ਠੀਕ ਆ, ਸ਼ਾਮਿਆਨਾ ਨਹੀਂ ਲਗਾ ਸਕੇ, ਹਾਲਾਤ ਇਹੋ ਜਿਹੇ ਹੀ, ਕਿਉਂਕਿ ਚਲੋ ਫੇਰ ਵੀ ਅਸੀਂ ਇਸ ਗੱਲ ਦੀ ਜਿਹੜੀ ਉਹ ਲੋਕਲ ਹੋਣ ਕਰਕੇ ਮਾਫੀ ਮੰਗਦੇ ਆ। ਜਿਹੜਾ ਕੱਲ੍ਹ ਦਾ ਜਿਹੜਾ ਸਾਡਾ ਪ੍ਰੋਗਰਾਮ ਮੁਲਾਜ਼ਮਾਂ ਦਾ, ਸੋ ਮੈਂ ਬੇਨਤੀ ਕਰਦਾ ਕਿ ਜਿਹੜੇ ਸਾਥੀ ਅੱਜ ਵੀ ਆਏ ਆ, ਕਿਉਂਕਿ ਇਕੱਠੇ ਹੋ ਕੇ ਲੜਨ ਦੀ ਆਪਾਂ ਨੂੰ ਲੋੜ ਆ। ਕੱਲ੍ਹ ਵੀ ਆਪਾਂ ਆਉਣਾ, ਕੱਲ੍ਹ ਤਕੜੇ ਹੋ ਕੇ ਪੰਜਾਬ ਦੇ ਵਿੱਚੋਂ ਆਪਾਂ ਆਉਣਾ, ਕੱਲ੍ਹ ਹੋ ਸਕੇ ਆਪਾਂ ਵਧੀਆ ਪ੍ਰਬੰਧ ਕਰ ਲਵਾਂਗੇ। ਸੋ ਮੈਂ ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਜੀ ਨੂੰ ਇੱਥੋਂ ਮੈਂ ਸਟੇਜ ਤੋਂ ਵਾਰਨਿੰਗ ਦਿੰਦਾ, ਅਜੇ ਵੀ ਮਾੜਾ ਮੋਟਾ ਸੰਭਲ ਜਾਓ, ਕਿਉਂਕਿ ਦੇਖੋ ਅਜੇ ਤੱਕ ਕਦੀ ਨਹੀਂ ਹੋਇਆ ਕਿ ਮੁੱਖ ਮੰਤਰੀ ਕਹਿੰਦਾ ਹੋਵੇ ਕਿ ਮੈਂ ਤੁਹਾਡੇ ਨਾਲ ਮੀਟਿੰਗ ਕਰੂੰਗਾ, ਆਪ ਕਹਿ ਕੇ ਮੁੱਕਰ ਜੇ। ਇਹ ਤੋਂ ਮਾੜਾ ਮੁੱਖ ਮੰਤਰੀ ਮੇਰਾ ਖਿਆਲ ਪੰਜਾਬ 'ਚ ਨਹੀਂ ਹੋਇਆ, ਨਾ ਹੋਊਗਾ। ਸੋ ਇਸ ਕਰਕੇ ਸਾਥੀਓ, ਕਿਉਂਕਿ ਬੜੀਆਂ ਢੀਠ ਸਰਕਾਰਾਂ ਵਾ, ਆਪਾਂ ਨੂੰ ਏਕੇ ਦੀ ਲੋੜ ਆ। ਜਿਹੜੇ ਸਾਥੀ ਘਰਾਂ 'ਚ ਬੈਠੇ ਆ ਉਹਨਾਂ ਨੂੰ ਵੀ ਆਪਾਂ ਜਾਗਰੂਕ ਕਰੀਏ, ਨਵੀਂ ਪੀੜ੍ਹੀ ਨੂੰ ਜਾਗਰੂਕ ਕਰੀਏ, ਤਾਂ ਹੀ ਇਹ ਢੀਠ ਸਰਕਾਰਾਂ ਹਿੱਲਣਗੀਆਂ। ਸੋ ਮੈਂ ਇੰਨੀਆਂ ਬੇਨਤੀਆਂ ਕਰਦਾ, ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।